ਚਾਹੇ ਕੁਐਸਚਨ ਆਵਰ ਹੋਵੇ, ਕੁਐਸਚਨ ਦੇ ਰੂਪ ਦੇ ਵਿੱਚ ਹੋਵੇ ਜਾਂ ਡਿਬੇਟ ਦੇ ਵਿੱਚ ਵੀ ਹੋਵੇ, ਜ਼ੀਰੋ ਆਵਰ ਹੋਵੇ, ਹਰ ਤਰੀਕੇ ਦੇ ਨਾਲ ਇਹਨਾਂ ਦਿਨਾਂ ਦੇ ਦੌਰਾਨ ਮੈਂ ਕੋਸ਼ਿਸ਼ ਕੀਤੀ ਕਿ ਅੰਮ੍ਰਿਤਸਰ ਦੇ, ਅੰਮ੍ਰਿਤਸਰ ਨੌਰਥ ਦੇ ਤੇ ਪੰਜਾਬ ਦੇ ਹਰ ਮੁੱਦੇ ਨੂੰ ਵਿਧਾਨ ਸਭਾ ਦੇ ਸਾਹਮਣੇ ਰੱਖਿਆ ਜਾਵੇ। ਸਭ ਤੋਂ ਅਹਮ ਮੁੱਦਾ ਸਾਡਾ ਸੀਗਾ ਗੰਦਾ ਨਾਲਾ ਦਾ, ਜਿਹਨੂੰ ਅਸੀਂ ਤੁੰਗਟਾਪ ਡਰੇਨ ਬੋਲਦੇ ਹਾਂ। ਅਸੀਂ ਘੱਟੋ ਘੱਟ ਦਸ ਪੰਦਰਾਂ ਸਾਲ ਤੋਂ ਵੇਖਦੇ ਆ ਰਹੇ ਹਾਂ ਕਿ ਹਰ ਲੀਡਰ ਇਹੀ ਬੋਲਦਾ ਆ ਰਿਹਾ ਹੈ ਕਿ ਆਜ ਹੋ ਜਾਏਗਾ ਜੀ, ਕੱਲ ਹੋ ਜਾਏਗਾ ਜੀ, ਅਸੀਂ ਤਾਂ ਬਹੁਤ ਵੱਡਾ ਪ੍ਰੋਜੈਕਟ ਬਣਾ ਲਿਆ। ਲੇਕਿਨ ਅੰਮ੍ਰਿਤਸਰ ਦੇ ਸ਼ਾਨ ਦੇ ਵਿੱਚ ਤੁਸੀਂ ਦੇਖੋ ਬਹੁਤ ਘਾਟਾ ਪੈ ਰਿਹਾ ਹੈ ਔਰ ਅੰਮ੍ਰਿਤਸਰ ਦੇ ਵਿੱਚ ਲੋਕੀ ਬਹੁਤ ਤਰ੍ਹਾਂ ਦੀਆਂ ਬਿਮਾਰੀਆਂ ਦੇ ਨਾਲ ਗ੍ਰਸਿਤ ਹੋ ਰਹੇ ਨੇ, ਖਾਸ ਕਰ ਕੈਂਸਰ ਵਰਗੀ ਬਿਮਾਰੀ ਜੋ ਸਾਫ਼ ਹਵਾ ਨਹੀਂ ਹੋਣ ਕਰਕੇ ਬਹੁਤ ਹੋਰ ਸਾਰੀਆਂ ਬਿਮਾਰੀਆਂ, ਜਿਸ ਤਰ੍ਹਾਂ ਕਿ ਲੇਡੀਜ਼ ਦੇ ਵਿੱਚ ਵੀ ਤੁਸੀਂ ਦੇਖੋ ਜੋ ਫਰਟੀਲਿਟੀ ਰਿਲੇਟਡ ਪ੍ਰੋਬਲਮਸ ਹੁੰਦੇ ਨੇ ਉਹ ਵੀ ਆ ਰਿਹਾ ਹੈ। ਔਰ ਸਿਰਫ ਇਹ ਨਹੀਂ ਕਿ ਨਾਲੇ ਦੇ ਨਾਲ ਲੱਗਦਾ ਲੱਗਦਾ ਏਰੀਆ ਹੈ, ਉਹ ਨਹੀਂ, ਪੂਰੇ ਅੰਮ੍ਰਿਤਸਰ ਦੇ ਵਿੱਚ ਇਸ ਦਾ ਪ੍ਰਭਾਵ ਪੈ ਰਿਹਾ ਹੈ। ਤੇ ਇਸ ਕਰਕੇ ਇਸ ਮੁੱਦੇ ਨੂੰ ਮੈਂ ਰੱਖੀ ਹੈ ਔਰ ਮੰਤਰੀ ਸਾਹਿਬ ਦਾ ਜਵਾਬ ਵੀ ਆਇਆ ਹੈ। ਬਹੁਤ ਛੇਤੀ ਉਹਨਾਂ ਨੇ ਆਸ਼ਵਾਸਨ ਦਿੱਤਾ ਹੈ ਕਿ ਇੱਕ ਕਮੇਟੀ ਬਣਾਉਣਗੇ, ਮੀਟਿੰਗ ਕਰਨਗੇ ਔਰ ਮੈਨੂੰ ਵੀ ਉਸ ਮੀਟਿੰਗ ਦੇ ਵਿੱਚ ਉਹ ਬੁਲਾਉਣਗੇ। ਮੈਂ ਆਸ ਕਰਦਾ ਹਾਂ ਕਿ ਛੇਤੀ ਤੋਂ ਛੇਤੀ ਇਸ ਸਮੱਸਿਆ ਦਾ ਸਮਾਧਾਨ ਅਸੀਂ ਕਰਾਂਗੇ। ਦੂਸਰਾ ਜਿਹੜਾ ਮੁੱਦਾ ਸੀਗਾ ਜੀ, ਉਹ ਮੁੱਦਾ ਹੈ, ਤੁਸੀਂ ਸਾਰੇ ਜਾਣਦੇ ਹੋ, ਅਖਬਾਰਾਂ ਦੇ ਵਿੱਚ ਵੀ ਆਉਂਦਾ ਰਿਹਾ ਹੈ, ਰਾਜਨੀਤਿਕ ਮਾਫੀਆ ਦੇ ਇਸ਼ਾਰੇ ਤੇ ਮਕਬੂਲ ਰੋਡ ਨੂੰ ਕਮਰਸ਼ੀਅਲ ਕਰਨ ਦਾ ਯਤਨ ਕੀਤਾ ਜਾ ਰਿਹਾ ਸੀ। ਮਕਬੂਲ ਰੋਡ ਹੈ ਅੰਮ੍ਰਿਤਸਰ ਦੇ ਵਿੱਚ, ਤੁਸੀਂ ਜਾਣਦੇ ਹੋ, ਇਤਿਹਾਸਿਕ ਮਕਬੂਲ ਰੋਡ ਹੈ ਜੋ ਸਰਕਿਟ ਹਾਊਸ ਤੋਂ ਚੱਲ ਕੇ ਰਤਨ ਸਿੰਘ ਚੌਕ ਤੱਕ ਆਉਂਦਾ ਹੈ। ਉਸ ਦਾ ਇੱਕ ਹਿੱਸਾ ਇਹਨਾਂ ਨੇ ਕਿਹਾ, ਕਾਰਨ ਕੀ ਦਿੱਤਾ ਸੀ, ਮੇਰੇ ਕੋਲ ਸਾਰਾ ਰਿਕਾਰਡ ਪਿਆ ਹੋਇਆ ਹੈ ਜੀ। ਉਹਦਾ ਜਸਟੀਫਿਕੇਸ਼ਨ ਕੀ ਹੈ? ਜਸਟੀਫਿਕੇਸ਼ਨ ਦੇ ਰਹੇ ਨੇ ਕਿ ਬਹੁਤ ਸਾਰੇ ਇਲੀਗਲ ਕੰਮ ਚੱਲ ਰਹੇ ਨੇ, ਇਲੀਗਲ ਕਮਰਸ਼ੀਅਲ ਐਕਟੀਵਿਟੀਜ਼ ਚੱਲ ਰਹੀ ਹੈ। ਤੇ ਸਭ ਤੋਂ ਮਾੜੀ ਗੱਲ ਹੈ ਕਿ ਇਹਦੇ ਵਿੱਚ ਇਹਨਾਂ ਨੇ ਇਹ ਇਹ ਲਿਖਿਆ ਹੈ ਕਿ ਆਉਣ ਵਾਲੇ ਸਮਾਂ ਦੇ ਵਿੱਚ ਵੀ ਐਸੇ ਤਰੀਕੇ ਦੀ ਇਲੀਗਲ ਐਕਟੀਵਿਟੀ ਦੀ ਸੰਭਾਵਨਾ ਹੈ। ਇਹ ਕੌਣ ਕਰਾ ਰਿਹਾ ਹੈ ਜੀ? ਕੌਣ ਕਰਾ ਰਿਹਾ ਹੈ? ਇਹ ਕਾਂਗਰਸ ਦੀ ਸਰਕਾਰ ਦੇ ਟਾਈਮ ਪੰਜਾਹ ਨੰਬਰ ਰੈਜ਼ੋਲੂਸ਼ਨ ਦਸੰਬਰ ਮਹੀਨੇ ਦੇ ਵਿੱਚ ਪਾਸ ਹੋਇਆ ਜੀ, ਜੋ ਜਦੋਂ ਇਲੈਕਸ਼ਨ ਦਾ ਮਾਹੌਲ ਸੀਗਾ, ਇਲੈਕਸ਼ਨ ਚੱਲ ਰਿਹਾ ਸੀ, ਉਸੇ ਦੌਰਾਨ ਚੁੱਪ ਚੁਪੀਤੇ ਇੱਕ ਰੈਜ਼ੋਲੂਸ਼ਨ ਇਹਨਾਂ ਨੇ ਪਾਸ ਕਰਵਾਇਆ ਕਾਂਗਰਸ ਦੀ ਸਰਕਾਰ ਦੇ ਟਾਈਮ। ਔਰ ਹੁਣ ਸਾਡੀ ਸਰਕਾਰ ਆਉਣ ਤੋਂ ਬਾਅਦ ਵੀ ਕਾਰਵਾਈ ਸ਼ੁਰੂ ਹੋ ਗਈ ਸੀ। ਜਨਤਾ ਵੱਲੋਂ ਵੀ ਆਬਜੈਕਸ਼ਨ ਗਿਆ, ਮੇਰੇ ਵੱਲੋਂ ਵੀ ਆਬਜੈਕਸ਼ਨ ਗਿਆ। ਵਿਧਾਨ ਸਭਾ ਦੇ ਵਿੱਚ ਇਹ ਪ੍ਰਸ਼ਨ ਰੱਖਣ ਦਾ ਕਾਰਨ ਇਹ ਸੀ ਕਿ ਸਾਰੀ ਜਨਤਾ ਨੂੰ ਪਤਾ ਲੱਗ ਜਾਵੇ ਕਿ ਜੇਕਰ ਇਹੀ ਜਸਟੀਫਿਕੇਸ਼ਨ ਹੈ ਕਿ ਭਵਿੱਖ ਵਿੱਚ ਵੀ ਇਸ ਤਰ੍ਹਾਂ ਦੇ ਇਲੀਗਲ ਕੰਮ ਹੋਰ ਹੋ ਸਕਦੇ ਨੇ, ਇਸ ਦੇ ਨਾਲ ਤਾਂ ਤੁਸੀਂ ਦੇਖੋ ਅੰਮ੍ਰਿਤਸਰ, ਅੰਮ੍ਰਿਤਸਰ ਦੀ ਜਨਤਾ, ਉਹਨਾਂ ਦਾ ਕੀ ਬਣੂਗਾ? ਔਰ ਜਦੋਂ ਕੋਈ ਵੀ ਏਰੀਆ ਤੁਸੀਂ ਕਮਰਸ਼ੀਅਲ ਕਰਦੇ ਹੋ ਤਾਂ ਸੀਵਰੇਜ, ਪਾਣੀ ਦੀ ਵਿਵਸਥਾ ਤਾਂ ਹੁੰਦੀ ਨਹੀਂ ਹੈ। ਇੱਕ ਹਜ਼ਾਰ ਸਕੁਆਇਰ ਯਾਰਡ ਦਾ ਮੰਨ ਲਓ ਕੋਈ ਮਕਾਨ ਹੈ, ਪੰਜ ਦਸ ਆਦਮੀ ਰਹਿੰਦੇ ਨੇ, ਉਹਦੇ ਵਿੱਚ ਹੋਟਲ ਬਣ ਗਿਆ ਤਾਂ ਸੌ, ਡੇਢ ਸੌ, ਦੋ ਸੌ ਵਿਅਕਤੀ ਰਹਿਣਗੇ। ਕੀ ਹੋਊਗਾ ਉਹਦੇ ਨਾਲ? ਕਿ ਸੀਵਰੇਜ ਪ੍ਰੋਬਲਮ ਅੱਜ ਜੋ ਤੁਸੀਂ ਅੰਮ੍ਰਿਤਸਰ ਦੇ ਵਿੱਚ ਦੇਖ ਰਹੇ ਹੋ, ਸੀਵਰੇਜ ਦੀ ਸਮੱਸਿਆ ਵਿਕਰਾਲ ਰੂਪ ਲੈ ਚੁੱਕੀ ਹੈ। ਔਰ ਹਰ ਏਰੀਆ ਦੇ ਵਿੱਚ ਜਾ ਕੇ ਤੁਸੀਂ ਦੇਖੋ, ਇਹ ਗੱਲ ਵੀ ਮੈਂ ਵਿਧਾਨ ਸਭਾ ਦੇ ਵਿੱਚ ਰੱਖੀ ਕਿ ਜਦੋਂ ਤੱਕ ਤੁਸੀਂ ਇਨਫਰਾਸਟ੍ਰਕਚਰ ਨਹੀਂ ਦੇ ਰਹੇ ਹੋ, ਪੁਲਿਸ ਲਾਈਨ ਦਾ ਏਰੀਆ ਵੀ ਇਹਨਾਂ ਨੇ ਕਰਤਾ ਜੀ। ਹੁਣ ਸਾਰੇ ਪੁਲਿਸ ਲਾਈਨ ਦੇ ਰੋਡ ਤੇ ਜੋ ਲੋਕ ਰਹਿ ਰਹੇ ਨੇ, ਉਹਨਾਂ ਨੂੰ ਪਾਣੀ ਦੀ ਸਮੱਸਿਆ, ਸੀਵਰੇਜ ਦੀ ਸਮੱਸਿਆ, ਹਰ ਤਰੀਕੇ ਦੀ ਸਮੱਸਿਆ ਆ ਰਹੀ ਹੈ। ਤਾਂ ਮੈਂ ਇਹੀ ਕਹਿੰਦਾ ਹਾਂ ਕਿ ਹਮੇਸ਼ਾ ਕਾਰਪੋਰੇਸ਼ਨ ਨੂੰ ਇੱਕ ਜ਼ਿੰਮੇਵਾਰ ਸੰਸਥਾ ਦੇ ਰੂਪ ਦੇ ਵਿੱਚ ਚੱਲਣਾ ਚਾਹੀਦਾ ਹੈ, ਕਿਉਂਕਿ ਥ੍ਰੀ ਟਾਇਰ ਸਿਸਟਮ ਦੇ ਵਿੱਚ ਜੋ ਤੀਸਰਾ ਟਾਇਰ ਹੈ ਲੋਕਲ ਸੈਲਫ ਗਵਰਨਮੈਂਟ ਦਾ, ਉਹ ਨਗਰ ਨਿਗਮ ਹੈ। ਤੇ ਨਗਰ ਨਿਗਮ ਨੂੰ ਇਸ ਚੀਜ਼ ਦੀ ਜ਼ਿੰਮੇਵਾਰੀ ਲੈਣੀ ਪਵੇਗੀ ਔਰ ਕੋਈ ਵੀ ਏਰੀਆ ਕਮਰਸ਼ੀਅਲ ਕਰਨਾ ਹੈ ਤਾਂ ਪਹਿਲਾਂ ਤੁਸੀਂ ਇਨਫਰਾਸਟ੍ਰਕਚਰ ਦਿਓ, ਔਰ ਬਗੈਰ ਇਨਫਰਾਸਟ੍ਰਕਚਰ ਦੇ ਹੋਏ ਤੁਸੀਂ ਜੇਕਰ ਕੋਈ ਏਰੀਆ ਕਮਰਸ਼ੀਅਲ ਕਰ ਰਹੇ ਹੋ, ਉਹ ਵੀ ਰਾਜਨੀਤਿਕ ਮਾਫੀਆ ਨੂੰ ਪ੍ਰਫੁੱਲਿਤ ਕਰਨ ਵਾਸਤੇ, ਤਾਂ ਅਸੀਂ ਉਸ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਾਂਗੇ, ਪ੍ਰੋਟੈਸਟ ਕਰਾਂਗੇ। ਔਰ ਠੀਕ ਹੈ, ਜੋ ਲੋਕ ਗਲਤ ਨਜਾਇਜ਼ ਐਕਟੀਵਿਟੀ ਉੱਥੇ ਕਰ ਰਹੇ ਨੇ, ਉਹਨਾਂ ਨੂੰ ਨੁਕਸਾਨ ਜ਼ਰੂਰ ਹੋਊਗਾ, ਲੇਕਿਨ ਅਸੀਂ ਸਾਰੇ ਅੰਮ੍ਰਿਤਸਰ ਦੇ ਲੋਕਾਂ ਦੇ ਹਿੱਤ ਦੀ ਗੱਲ ਕਰ ਰਹੇ ਹਾਂ। ਅਸੀਂ ਇੱਕ ਵਿਅਕਤੀ ਜਾਂ ਇੱਕ ਪਰਿਵਾਰ ਦੇ ਹਿੱਤ ਦੀ ਗੱਲ ਨਹੀਂ ਕਰ ਰਹੇ, ਸਾਰੇ ਅੰਮ੍ਰਿਤਸਰ ਦਾ ਅਸੀਂ ਹਿੱਤ ਵੇਖਾਂਗੇ। ਇਸੇ ਤਰੀਕੇ ਨਾਲ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਵਿਧਾਨ ਸਭਾ ਦੇ ਵਿੱਚ ਮੈਂ ਇੱਕ ਗੱਲ ਰੱਖੀ ਸੀ ਚਿਲਡਰਨ ਪਾਰਕ ਦੀ। ਕੰਪਨੀ ਬਾਗ ਜੋ ਆਰਕੀਓਲੋਜੀਕਲ ਸਰਵੇ ਆਫ ਇੰਡੀਆ ਦੀ, ਉੱਥੇ ਤੁਸੀਂ ਕਹੋਗੇ ਕਿ ਮਾਲਕੀ ਉਹਨਾਂ ਦੀ ਹੈ, ਜੋ ਆਰਕੀਓਲੋਜੀਕਲ ਸਾਈਟ ਹੈ ਮਾਲਕੀ ਉਹਨਾਂ ਦੀ ਹੈ, ਰੱਖ ਰਖਾਓ ਮੇਨਟੇਨੈਂਸ ਦਾ ਜ਼ਿੰਮਾ ਅੰਮ੍ਰਿਤਸਰ ਮਿਊਨਿਸਪਲ ਕਾਰਪੋਰੇਸ਼ਨ ਦਾ ਹੈ। ਦੋ ਹਜ਼ਾਰ ਸੋਲਾਂ ਦੇ ਵਿੱਚ ਜਦੋਂ ਅਕਾਲੀ ਦਲ ਦੀ ਸਰਕਾਰ ਸੀਗੀ, ਬੀਜੇਪੀ ਦੀ, ਤਾਂ ਉਹਦਾ ਇੱਕ ਹਿੱਸਾ ਲਾਰੈਂਸ ਰੋਡ ਵਾਲਾ ਜਿਹੜਾ ਕਾਰਨਰ ਸੀਗਾ, ਉਸ ਨੂੰ ਨਿਲਾਮ ਕੀਤਾ ਗਿਆ ਜੀ। ਉਹ ਵੀ ਚੁੱਪ ਚੁੱਪੀਤੇ ਨਿਲਾਮ ਕੀਤਾ ਗਿਆ ਚਿਲਡਰਨ ਪਾਰਕ ਦੇ ਰੂਪ ਦੇ ਵਿੱਚ। ਉੱਥੇ ਪਾਰਕਿੰਗ ਦੀ ਵਿਵਸਥਾ ਹੈ, ਪਾਰਕਿੰਗ ਵਾਸਤੇ ਜਾਓ ਵੱਖਰਾ ਪੈਸਾ ਲੱਗਣਾ ਹੈ, ਐਂਟਰੀ ਵਾਸਤੇ ਵੱਖਰਾ ਪੈਸਾ ਲੱਗਣਾ ਹੈ, ਉੱਥੇ ਝੂਲੇ ਵਗੈਰਾ ਦੇ ਵਿੱਚ ਜੇਕਰ ਕੋਈ ਰਾਈਡ ਲੈਂਦਾ ਹੈ ਉਹਦਾ ਵੱਖਰਾ ਪੈਸਾ ਲੱਗਣਾ ਹੈ। ਇਹ ਸਾਰਾ ਕੁਝ ਰਾਜਨੀਤਿਕ ਮਾਫੀਆ ਦੇ ਸਾਥ ਇਹ ਕੀਤਾ ਗਿਆ, ਅੱਜ ਵੀ ਚੱਲਦਾ ਆ ਰਿਹਾ ਹੈ। ਇਸ ਕਰਕੇ ਜਨਤਾ ਦੀ ਡਿਮਾਂਡ ਸੀਗੀ, ਤਾਂ ਮੈਂ ਇਹ ਗੱਲ ਰੱਖੀ ਸੀ ਕਿ ਜਿਨ੍ਹਾਂ ਲੋਕਾਂ ਨੇ ਖਾਸ ਕਰ ਇੰਪਰੂਵਮੈਂਟ ਟਰਸਟ ਨੂੰ ਪਾਵਰ ਕਿੱਥੋਂ ਆਇਆ ਜੀ, ਤੁਸੀਂ ਦੱਸੋ। ਜਦੋਂ Archaeological Survey of India A S I ਦਾ ਉਹ ਜਗ੍ਹਾ ਹੈ, ਕਾਰਪੋਰੇਸ਼ਨ ਦਾ ਰੱਖ ਰਖਾਵ ਦਾ ਜ਼ਿੰਮਾ ਹੈ, ਤੇ ਇੰਪਰੂਵਮੈਂਟ ਟਰਸਟ ਵੱਲੋਂ ਮੇਰੇ ਕੋਲ ਸਾਰਾ ਰਿਕਾਰਡ ਪਿਆ ਹੋਇਆ ਹੈ। ਇੰਪਰੂਵਮੈਂਟ ਟਰਸਟ ਨੂੰ ਇਹ ਪਾਵਰ ਨਹੀਂ ਹੈ ਕਿ ਉਹ ਰਾਜਨੀਤਿਕ ਮਾਫੀਆ ਨੂੰ ਨਿਲਾਮ ਕਰੇ।
ਚਾਹੇ ਗਿਆਰਾਂ ਸਾਲ ਦੇ ਲੀਜ਼ ਤੇ ਹੋਇਆ ਹੈ। ਤੇ ਇਸ ਕਰਕੇ ਮੈਂ ਮੰਗ ਕੀਤੀ ਹੈ ਕਿ ਅੰਮ੍ਰਿਤਸਰ ਤੇ ਅੰਮ੍ਰਿਤਸਰ ਦੇ ਲੋਕਾਂ ਦੇ ਹਿੱਤ ਦੇ ਵਿੱਚ ਉਸ ਨਿਲਾਮੀ ਦਾ ਜੋ ਲੀਜ਼ ਹੈ, ਲੀਜ਼ ਨੂੰ ਤੋੜ ਦਿੱਤਾ ਜਾਵੇ ਤੇ ਕਾਰਪੋਰੇਸ਼ਨ ਆਪਣੇ ਹੱਥ ਦੇ ਵਿੱਚ ਲੈ ਲਵੇ ਔਰ ਇਸ ਮੁੱਦੇ ਤੇ ਕੋਈ ਰਾਜਨੀਤੀ ਨਾ ਕਰੇ। ਲੋਕਾਂ ਨੇ ਆਪਣਾ ਨਿੱਜੀ ਸਵਾਰਥ ਸਾਧਨ ਲਈ ਇਹ ਸਾਰਾ ਕੰਮ ਉਹਨਾਂ ਨੇ ਕੀਤਾ ਹੈ ਔਰ ਇਸ ਕਰਕੇ ਮੈਂ ਜਨਤਾ ਦੇ ਬਿਹਾਫ ਤੇ, ਜਨਤਾ ਵੱਲੋਂ ਮੈਂ ਇਸ ਚੀਜ਼ ਦੀ ਮਤਲਬ ਉਸ ਤੋਂ ਉਸ ਦੀ ਵਿਰੋਧਤਾ ਮੈਂ ਕਰਦਾ ਹਾਂ ਔਰ ਇਸ ਦੇ ਉੱਤੇ ਜੇਕਰ ਕਾਰਵਾਈ ਨਹੀਂ ਹੁੰਦੀ ਹੈ, ਆਸ਼ਵਾਸਨ ਮੈਨੂੰ ਮਿਲ ਗਿਆ ਹੈ, ਲੇਕਿਨ ਕਾਰਵਾਈ ਨਹੀਂ ਹੁੰਦੀ ਹੈ ਤਾਂ ਅਸੀਂ ਪ੍ਰੋਟੈਸਟ ਕਰਾਂਗੇ, ਹਰ ਹਾਲ ਦੇ ਵਿੱਚ ਉਸ ਨੂੰ ਮੁਕਤ ਕਰਾਵਾਂਗੇ। ਨਾਲ ਹੀ ਮੁੱਦਾ ਤੁਸੀਂ ਦੇਖੋਗੇ ਸਰਕਟ ਹਾਊਸ ਦਾ। ਦੋ ਸਾਲ ਪਹਿਲਾਂ ਵੀ ਬਜਟ ਸੈਸ਼ਨ ਦੇ ਵਿੱਚ ਮੈਂ ਇਹ ਗੱਲ ਰੱਖੀ ਸੀ, ਮੈਨੂੰ ਆਸ਼ਵਾਸਨ ਆਇਆ ਸੀ ਕਿ ਇਸ ਦੀ ਇਨਕੁਆਇਰੀ ਕਰਾਈ ਜਾਊਗੀ ਕਿ ਕਾਂਗਰਸ ਦੇ ਟਾਈਮ ਦੇ ਵਿੱਚ ਇਹਨੂੰ ਇੱਕ ਖਾਸ ਇੱਕ ਜੋ ਪਰਿਵਾਰ ਹੈ ਅੰਮ੍ਰਿਤਸਰ ਦੇ ਵਿੱਚ, ਉਸ ਪਰਿਵਾਰ ਦੇ ਨਾਂ ਤੇ ਨਿਲਾਮ ਕੀਤਾ ਗਿਆ। ਅੱਜ ਤੁਸੀਂ ਜਾ ਕੇ ਦੇਖੋ, ਇੱਕ ਹੋਟਲ ਦਾ ਬੋਰਡ ਉੱਥੇ ਲੱਗਿਆ ਹੈ ਅੰਮ੍ਰਿਤਸਰ ਸਰਕਿਟ ਹਾਊਸ ਦੇ ਸਾਹਮਣੇ। ਜਦੋਂ ਅਸੀਂ ਵਿਧਾਨ ਸਭਾ ਦੇ ਵਿੱਚ ਗੱਲ ਰੱਖਦੇ ਹਾਂ ਔਰ ਆਸ਼ਵਾਸਨ ਵੀ ਮਿਲਦਾ ਹੈ, ਲਿਖਤੀ ਤੌਰ ਤੇ ਆਸ਼ਵਾਸਨ ਮਿਲਦਾ ਹੈ, ਕਾਗਜ਼ ਸਾਡੇ ਕੋਲ ਹੈ, ਉਸ ਤੋਂ ਬਾਵਜੂਦ ਕੋਈ ਇਨਕੁਆਇਰੀ ਨਹੀਂ ਹੁੰਦੀ ਹੈ ਔਰ ਰਾਜਨੀਤਿਕ ਮਾਫੀਆ ਆਪਣੇ ਹਿਸਾਬ ਦੇ ਨਾਲ ਸਾਰਾ ਕੰਮ ਕਰਦਾ ਜਾ ਰਿਹਾ ਹੈ। ਔਰ ਮੈਂ ਇਹ ਸਮਝਦਾ ਹਾਂ ਕਿ ਦੇਖੋ, ਜੋ ਸਰਕਿਟ ਹਾਊਸ ਜਾਂ ਕੰਪਨੀ ਬਾਗ ਇਸ ਤਰ੍ਹਾਂ ਦੇ ਏਰੀਏ ਨੇ, ਇਹ ਸਾਰਾ ਚੀਜ਼ ਹੁੰਦਾ ਕੀ ਹੈ, ਇਹ ਪਬਲਿਕ ਦੀ ਧਰੋਹਰ ਹੁੰਦੀ ਹੈ ਔਰ ਵਿਸ਼ੇਸ਼ ਕਰਕੇ ਸਰਕਿਟ ਹਾਊਸ ਪ੍ਰਜਾਤੰਤਰ ਦੀ ਧਰੋਹਰ ਹੁੰਦੀ ਹੈ ਤੇ ਇਸ ਪ੍ਰਜਾਤੰਤਰ ਦੀ ਧਰੋਹਰ ਨੂੰ ਬਚਾਉਣਾ ਹੈ। ਅੱਜ ਬੇਸ਼ੱਕ ਉੱਥੇ ਹੋਟਲ ਬਣ ਗਿਆ ਹੈ, ਲੇਕਿਨ ਸਾਡਾ ਪ੍ਰਯਾਸ ਜਾਰੀ ਰਹੇਗਾ, ਸਾਡਾ ਪ੍ਰੋਟੈਸਟ ਜਾਰੀ ਰਹੇਗਾ। ਠੀਕ ਹੈ, ਅਸੀਂ ਉਸ ਤਰੀਕੇ ਦਾ ਪ੍ਰੋਟੈਸਟ ਨਹੀਂ ਕਰਾਂਗੇ, ਸਾਡੀ ਸਰਕਾਰ ਹੈ, ਲੇਕਿਨ ਹਰ ਫਰੰਟ ਤੇ ਅਸੀਂ ਜਾ ਕੇ ਇਸ ਚੀਜ਼ ਦੀ ਉਹ ਉਸ ਦੇ ਖਿਲਾਫ ਆਵਾਜ਼ ਬੁਲੰਦ ਕਰਾਂਗੇ। ਅਸੀਂ ਮੁੱਖ ਮੰਤਰੀ ਸਾਹਿਬ ਨੂੰ ਬੋਲ ਚੁੱਕੇ ਹਾਂ, ਨਿੱਜੀ ਤੌਰ ਤੇ ਵੀ ਮੈਂ ਟਾਈਮ ਲੈ ਕੇ ਉਹਨਾਂ ਨੂੰ ਬੋਲ ਚੁੱਕਿਆ ਹਾਂ, ਵਿਧਾਨ ਸਭਾ ਦੇ ਵਿੱਚ ਬੋਲ ਚੁੱਕਿਆ ਹਾਂ, ਪੱਤਰ ਪੱਤਰਿਕਾ ਮੀਡੀਆ ਦੇ ਰਾਹੀਂ ਵੀ ਮੈਂ ਇਹ ਬੋਲ ਚੁੱਕਿਆ ਹਾਂ। ਤੇ ਇਹ ਸਾਡਾ ਅੰਦੋਲਨ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ।